ਸਤਿ ਸ੍ਰੀ ਅਕਾਲ, ਟਰੈਵਲ ਵਿਦ ਸਰਦਾਰ ਦੇ ਨਵੇਂ ਸਫ਼ਰ ਵਿੱਚ ਤੁਹਾਡਾ ਸਵਾਗਤ ਆ। ਅੱਜ ਦਾ ਸਫ਼ਰ ਜਿਹੜਾ ਹੈਗਾ, ਇਹ ਅੱਜ ਤੱਕ ਕਿਸੇ ਨੇ ਇਸ ਬਾਰੇ ਡਿਟੇਲ 'ਚ ਗੱਲ ਹੀ ਨਹੀਂ ਕੀਤੀ ਹੋਣੀ ਕਿ ਕਿਉਂ ਦਲਾਈ ਲਾਮੇ ਕੌਣ ਹੁੰਦੇ ਆ, ਉਹ ਭਾਰਤ 'ਚ ਕਿਉਂ ਆਏ ਅਤੇ ਉਹਨਾਂ ਦੇ ਇਹੋ ਜਿਹੇ ਜਿਹੜੇ ਘਰ ਆ ਉੱਪਰ, ਉਹਨੂੰ ਮੋਨੈਸਟਰੀ ਕਹਿੰਦੇ ਆ, ਜਿਹਦੇ ਵਿੱਚ ਘਰ ਇੱਕ ਦੂਜੇ ਨਾਲ ਜੁੜੇ ਹੋਏ ਆ, ਅੰਦਰੋਂ ਅੰਦਰ ਹੀ ਇੱਕ ਦੂਜੇ ਕੋਲੇ ਚਲੇ ਜਾਂਦੇ ਆ। ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਚੌਦਾਂ ਸੌ ਉਣਹੱਤਰ ਈਸਵੀ 'ਚ ਹੋਇਆ, ਜਦ ਕਿ ਇਸ ਜਗ੍ਹਾ ਦੇ ਉੱਤੇ ਆ ਜਿਹੜੇ ਘਰ ਆ ਮੈਂ ਤੁਹਾਨੂੰ ਦਿਖਾ ਰਿਹਾ, ਉੱਤੇ ਮੋਨੈਸਟਰੀ ਬਣੀ ਹੋਈ ਆ, ਇਹ ਚੌਦਾਂ ਸੌ ਤੀਹ ਦੇ ਵਿੱਚ ਬਣੀ ਆ ਅਤੇ ਤੀਹ ਦੇ ਵਿੱਚ ਹੀ ਇੱਥੇ ਲੋਕ ਰਹਿਣ ਲੱਗ ਗਏ, ਜਿੱਥੇ ਕੁਛ ਉੱਗਦਾ ਨਹੀਂ, ਜਿੱਥੇ ਕੋਈ ਸ਼ਹਿਰ ਨਹੀਂ। ਜਿਹੜੀ ਸੜਕ 'ਤੇ ਆਪਾਂ ਇੱਥੇ ਪਹੁੰਚਣਾ, ਉਹ ਵੀ ਉੱਨੀ ਸੌ ਅਠਾਸੀ 'ਚ ਬਣ ਕੇ ਤਿਆਰ ਹੋਈ ਆ ਅਤੇ ਆਮ ਲੋਕਾਂ ਵਾਸਤੇ ਖੁੱਲ੍ਹੀ ਆ। ਪਹਿਲਾਂ ਇਹ ਰੂਟ ਹੁੰਦਾ ਸੀ ਸਿਲਕ ਰੂਟ। ਲੋਕ ਉਜ਼ਬੇਕਿਸਤਾਨ, ਹੋਰ ਤਿੱਬਤ, ਚੀਨ ਤੋਂ, ਪਾਕਿਸਤਾਨ ਵੱਲੋਂ ਲੋਕ ਆਪਣਾ ਵਪਾਰ ਕਰਨ ਇੱਧਰ ਆਉਂਦੇ ਹੁੰਦੇ ਸੀ, ਇਹਨਾਂ ਰਸਤਿਆਂ ਦੇ ਵਿੱਚ ਦੀ ਲੰਘਦੇ ਹੁੰਦੇ ਸੀ। ਸਾਡੇ ਇੰਡੀਅਨ ਬੰਦਿਆਂ ਨੂੰ ਗੁਲਾਮ ਬਣਾਇਆ ਹੁੰਦਾ ਸੀ ਉਸ ਵਕਤ, ਅਤੇ ਉਹ ਗੁਲਾਮ ਇੱਧਰਲੇ ਜਦੋਂ ਕ੍ਰੋਸ ਕਰਨਾ ਹੁੰਦਾ ਸੀ ਇਸ ਏਰੀਏ ਨੂੰ, ਉਹਨਾਂ ਕੋਲ ਖੱਚਰਾਂ ਹੁੰਦੀਆਂ ਸੀ, ਊਠ ਹੁੰਦੇ ਸੀ। ਤਾਂ ਬੜੇ ਲੋਕ ਇੱਥੇ ਦਫਨ ਹੋਏ ਆ ਇਹਨਾਂ ਪਹਾੜਾਂ ਦੇ ਵਿੱਚ। ਇਹ ਦੁਨੀਆ ਦੇ ਸਭ ਤੋਂ ਖੂਬਸੂਰਤ ਪਹਾੜ ਆ। ਮੈਂ ਦੁਨੀਆ ਦੇ ਖੂਬਸੂਰਤ ਪਹਾੜ ਇਸ ਕਰਕੇ ਕਹਿਣਾ ਕਿ ਇੱਥੇ ਦੀ ਜਿਹੜੀ ਝਲਕ ਆ ਉਹ ਅਲੱਗ ਹੀ ਕਿਸਮ ਦੀ ਆ। ਜਿਵੇਂ ਉਹ ਬੱਦਲ ਆ ਗਏ, ਬੱਦਲਾਂ ਦੇ ਵਿੱਚ ਪਹਾੜ ਬਣੇ ਹੋਏ ਆ, ਥੱਲੇ ਰੇਤੇ ਦੀ ਵੈਲੀ ਆ। ਚਲੋ ਇਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਤਿੱਬਤ ਦਾ ਨਾਮ ਸਭ ਨੇ ਸੁਣਿਆ ਹੋਇਆ। ਤਿੱਬਤ ਵਾਲੇ ਚਾਹੁੰਦੇ ਸੀ ਕਿ ਸਾਨੂੰ ਅਲੱਗ ਦੇਸ਼ ਬਣਾਇਆ ਜਾਵੇ, ਤਿੱਬਤ ਦੇਸ਼ ਅਲੱਗ ਬਣਾਇਆ ਜਾਵੇ, ਪਰ ਚੀਨ ਨੇ ਕੀ ਕੀਤਾ, ਤਿੱਬਤ ਦੇ ਲੋਕਾਂ ਨੂੰ ਫੜ ਕੇ ਪੰਦਰਾਂ ਸੌ ਕਿਲੋਮੀਟਰ ਦੂਰ ਛੱਡਤਾ, ਕਿਸੇ ਦੇ ਪਰਿਵਾਰ ਨੂੰ ਸੱਤ ਸੌ ਕਿਲੋਮੀਟਰ ਦੂਰ ਛੱਡਤਾ, ਕਿਸੇ ਨੂੰ ਕਿਤੇ, ਆਪਦੇ ਬੰਦੇ ਉੱਥੇ ਵਾੜਤੇ ਅਤੇ ਆਪ ਹੀ ਕਲੇਮ ਕਰ ਲਿਆ ਕਿ ਇਹ ਤਿੱਬਤ ਜਿਹੜਾ ਦੇਸ਼ ਆ ਇਹ ਸਾਡੇ ਦੇਸ਼ ਦਾ ਹੀ ਹਿੱਸਾ। ਅਤੇ ਫਿਰ ਉੱਨੀ ਸੌ ਉਣਾਹਠ ਦੇ ਵਿੱਚ ਜਿਹੜੇ ਬੰਦੇ ਕਹਿ ਲਓ ਵੀ ਬਾਗੀ ਸੀ, ਉਹਨਾਂ 'ਤੇ ਜ਼ੁਲਮ ਹੋਣਾ ਸ਼ੁਰੂ ਹੋ ਗਿਆ। ਉੱਨੀ ਸੌ ਉਣਾਹਠ ਦੇ ਵਿੱਚ ਫਿਰ ਉਹਨਾਂ ਨੂੰ ਭਾਰਤ ਆ ਕੇ ਸ਼ਰਨ ਲੈਣੀ ਪਈ। ਅਤੇ ਇਹ ਤਾਂ ਗੱਲਾਂ ਹੈਗੀਆਂ ਉੱਨੀ ਸੌ ਉਣਾਹਠ ਦੀਆਂ, ਅਤੇ ਉਸ ਤੋਂ ਪਹਿਲਾਂ ਇਹ ਕਿਵੇਂ ਬਣ ਗਈਆਂ ਚੀਜ਼ਾਂ? ਕਿਉਂਕਿ ਜਿਹੜਾ ਬੁੱਧ ਧਰਮ ਦਾ ਪ੍ਰਸਾਰ ਤਾਂ ਵੈਸੇ ਸਾਰੀ ਦੁਨੀਆ ਦੇ ਵਿੱਚ ਹੀ ਆ। ਤੁਸੀਂ ਥਾਈਲੈਂਡ ਚਲੇ ਜਾਓ, ਵੇ ਵੀਅਤਨਾਮ ਸਾਈਡ ਚਲੇ ਜਾਓ, ਜਾਂ ਇੱਧਰ ਨੇਪਾਲ ਵੱਲ ਚਲੇ ਜਾਓ, ਜਾਂ ਆਪਣੇ ਹਿਮਾਚਲ ਦੇ ਉੱਪਰਲੇ ਹਿੱਸੇ 'ਤੇ ਇਹ Monastery ਹੈਗੀ ਆ। ਇਹ ਚੌਦਾਂ ਸੌ ਤੀਹ ਦੇ ਵਿੱਚ ਬਣੀ ਆ। ਆਪਾਂ ਇਹਦੇ ਬਾਰੇ ਵੀ ਆਪਾਂ ਜ਼ੂਮ ਕਰਕੇ ਦੇਖਾਂਗੇ ਇਹਨੂੰ। ਅਤੇ ਇਸ ਜਗ੍ਹਾ ਦੇ ਉੱਤੇ ਇੱਕ ਬੁੱਤ ਬਣਿਆ ਹੋਇਆ ਜਿਹੜਾ ਇੱਕ ਸੌ ਵੀਹ ਫੁੱਟ ਤੋਂ ਵੀ ਉੱਚਾ, ਅਤੇ ਉਹ ਬੁੱਤ ਕਿਵੇਂ ਬਣਾਇਆ, ਜਦ ਕਿ ਇੱਥੇ ਤਾਂ ਉੱਨੀ ਸੌ ਅਠਾਸੀ ਦੇ ਵਿੱਚ ਸੜਕ ਬਣੀ, ਨਾ ਕੋਈ ਭੱਠਾ। ਇਹ ਤਾਂ ਚਲੋ ਬਾਅਦ ਦੇ ਵਿੱਚ ਇਹ ਚੀਜ਼ਾਂ ਡਿਵੈਲਪ ਹੋ ਗਈਆਂ, ਪਰ ਇਹ ਬੁੱਤ ਆ ਜਿਹੜਾ ਇਹ ਵੀ ਬਹੁਤ ਪੁਰਾਣਾ। ਇਹ ਜੋਤਾਂ ਰੱਖੀਆਂ ਹੋਈਆਂ ਨੇ, ਲੋਕ ਇੱਥੋਂ ਤੇਲ ਖਰੀਦਦੇ ਆ, ਤੇਲ ਖਰੀਦ ਕੇ ਜੋਤਾਂ 'ਚ ਪਾ ਦਿੰਦੇ ਆ। ਬਾਹਰ ਇੰਨੀ ਠੰਡੀ ਹਵਾ ਚੱਲਦੀ ਪਈ ਆ ਅਤੇ ਬਹੁਤ ਤੇਜ਼ ਹਵਾ ਚੱਲਦੀ ਪਈ ਆ, ਅਤੇ ਇਸ ਕਰਕੇ ਇਹਨਾਂ ਜੋਤਾਂ ਵਾਸਤੇ ਇੱਕ ਸ਼ੀਸ਼ੇ ਦਾ ਕੈਬਨ ਬਣਾਇਆ ਹੋਇਆ ਜਿੱਥੇ ਕਿ ਹਵਾ ਲੱਗਦੀ ਨਹੀਂ, ਪਰ ਉਹ ਚੱਲੀ ਜਾਂਦੀਆਂ ਨੇ ਜੋਤਾਂ। ਇਹ ਸਾਹਮਣੇ ਹੈਗੀ ਮੋਨੈਸਟਰੀ। ਇੱਥੇ ਲੋਕਾਂ ਦੇ ਘਰ ਇੱਕ ਦੂਜੇ ਨਾਲ ਜੁੜ ਜੁੜ ਕੇ ਜੁੜ ਜੁੜ ਕੇ ਬਣਾਏ ਹੋਏ ਆ, ਇੱਕ ਦੂਜੇ ਦੇ ਘਰੇ ਉਹ ਅੰਦਰੋਂ ਅੰਦਰ ਹੀ ਚਲੇ ਜਾਂਦੇ ਆ, ਕਿਉਂਕਿ ਇਹਨਾਂ ਲੋਕਾਂ ਨੇ ਜਿਹੜੇ ਪੁਰਾਣੇ ਸਮੇਂ ਦੇ ਵਿੱਚ ਨਾ ਤਾਂ ਇੱਥੇ ਗੱਡੀਆਂ ਹੁੰਦੀਆਂ ਸੀ, ਨਾ ਸਕੂਟਰ, ਨਾ ਮੋਟਰਸਾਈਕਲ, ਅਜਿਹੀਆਂ ਚੀਜ਼ਾਂ ਨਹੀਂ ਹੁੰਦੀਆਂ ਸੀ। ਇਹ ਲੋਕ ਆ ਜਿਹੜੇ ਭਗਤੀ ਦੇ ਵਿੱਚ ਹੀ ਲੀਨ ਹੁੰਦੇ ਰਹਿੰਦੇ ਹੁੰਦੇ ਸੀ ਅਤੇ ਇਸ ਕਰਕੇ ਇਹ ਆਪਸ ਵਿੱਚ ਵੈਰ ਵੀ ਨਹੀਂ ਰੱਖਦੇ। ਇਸ ਧਰਮ ਦੇ ਵਿੱਚ ਕਹਿੰਦੇ ਹੁੰਦੇ ਆ ਵੀ ਇੰਡੀਆ 'ਚ ਜਦੋਂ ਆਉਣਾ ਸੀ ਇਹਨਾਂ ਨੇ, ਤਾਂ ਇਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਹਿੰਦੀ ਹਿੰਦੀ ਨਹੀਂ ਜਾਣਦੇ, ਹੋਰ ਭਾਸ਼ਾ ਨਹੀਂ ਜਾਣਦੇ, ਵੀ ਤੁਸੀਂ ਕਿਵੇਂ ਰਹੋਗੇ ਸ ਲੋਕਾਂ ਦੇ ਵਿੱਚ? ਤਾਂ ਇਹਨਾਂ ਨੇ ਕਿਹਾ ਵੀ ਇੱਕ ਗਲਾਸ ਦੁੱਧ ਮੰਗਾਓ ਅਤੇ ਉਹਦੇ ਵਿੱਚ ਪਤਾਸਾ ਘੋਲਤਾ। ਕਹਿੰਦੇ ਵੀ ਹੁਣ ਜਿਵੇਂ ਪਤਾਸਾ ਦੁੱਧ 'ਚ ਘੁਲ ਗਿਆ ਅਤੇ ਇਵੇਂ ਹੀ ਅਸੀਂ ਤੁਹਾਡੇ ਲੋਕਾਂ 'ਚ ਘੁਲ ਜਾਂਗੇ। ਅਤੇ ਇੰਡੀਅਨ ਗੌਰਮੈਂਟ ਜਿਹੜੀ ਆ ਇਹਨਾਂ ਨੂੰ ਜਿਹੜਾ ਅਲਾਊਂਸ ਵੀ ਦਿੰਦੀ ਆ ਸ਼ਰਨਾਰਥੀ ਹੋਣ ਕਰਕੇ, ਕੁਝ ਕੁ ਪੈਸੇ ਵੀ ਦਿੰਦੀ ਆ, ਮਦਦ ਵੀ ਕਰਦੀ ਆ। ਇਹ ਮਹਾਤਮਾ ਬੁੱਧ ਸਾਹਿਬ ਦਾ ਬੁੱਤ ਆ, ਇਹ ਇੱਕ ਸੌ ਵੀਹ ਫੁੱਟ ਉੱਚਾ, ਅਤੇ ਕਹਿ ਲਓ ਵੀ ਜੇ ਮੈਂ ਇਹਦੇ ਪੈ ਇਹਨਾਂ ਦੇ ਪੈਰਾਂ ਕੋਲੇ ਖੜ੍ਹ ਜਾਂ ਤਾਂ ਮੇਰਾ ਜਿਹੜਾ ਸਿਰ ਆ ਉਹ ਪੈਰਾਂ ਤੋਂ ਵੀ ਥੱਲੇ ਥੱਲੇ ਰਹਿ ਜਾਣਾ। ਅਤੇ ਇੰਨਾ ਖੂਬਸੂਰਤ ਆ, ਅਤੇ ਜਿਹੜੀਆਂ ਆਲੇ ਦੁਆਲੇ ਦੀਆਂ ਵਾਦੀਆਂ ਨੇ, ਬੱਦਲ, ਪਹਾੜ, ਥੱਲੇ ਰੇਤਾ, ਆਹ ਦੇਖੋ ਮੇਰੇ ਜਿਹੜੇ ਕੱਦ ਇੱਥੇ ਕੁ ਤੱਕ ਹੀ ਆਉਂਦਾ, ਜਾਣੀ ਕਿ ਉਹਨਾਂ ਦੇ ਪੈਰਾਂ ਤੱਕ ਵੀ ਨਹੀਂ ਆਉਂਦਾ। ਜਿਹੜਾ ਪੈਰ ਦਾ ਅੰਗੂਠਾ ਵਾ, ਜੇ ਆਪਾਂ ਉੱਥੇ ਕੁਰਸੀ ਰੱਖ ਦਈਏ ਤਾਂ ਇੰਨਾ ਉੱਚਾ ਉਹ ਕੁਰਸੀ ਦੇ ਬਰਾਬਰ ਦਾ ਹੈਗਾ। ਇਹ ਉਸ ਤੋਂ ਖੜ੍ਹ ਕੇ ਖੂਬਸੂਰਤ ਜਿਹੜੀ ਦੁਨੀਆ, ਕਿੱਦਾਂ ਦੇ ਪਹਾੜ ਆ, ਇੱਦੋਂ ਸੋਹਣੇ ਪਹਾੜ ਮੈਂ ਕਦੇ ਜ਼ਿੰਦਗੀ 'ਚ ਨਹੀਂ ਦੇਖੇ। ਹਾਂ, ਹਰਿਆਲੀ ਵਾਲੇ ਹੈਗੇ ਆ, ਦੂਸਰੇ ਹੈਗੇ ਆ, ਹਿਮਾਚਲ ਦੇ ਹੈਗੇ ਆ, ਕਸ਼ਮੀਰ ਦੇ ਹੈਗੇ ਆ, ਪਰ ਇਹਨਾਂ ਦੀ ਗੱਲਬਾਤ ਹੀ ਅਲੱਗ ਆ। ਜਿਵੇਂ ਪੁਰਾਣੇ ਬੱਚੇ ਜਾਂ ਅਸੀਂ ਜਦੋਂ ਛੋਟੇ ਹੁੰਦੇ ਸੀ ਤਾਂ ਅਸੀਂ ਡਰਾਇੰਗ ਕਰਦੇ ਹੁੰਦੇ ਸੀ, ਤਾਂ ਡਰਾਇੰਗ ਦੇ ਵਿੱਚ ਇੱਦਾਂ ਦੇ ਹੀ ਪਹਾੜ ਬਣਾਉਂਦੇ ਹੁੰਦੇ ਸੀ, ਵਿੱਚ ਝੌਂਪੜੀ ਬਣਨੀ, ਉਹ ਬਣਨੀ। ਇਹ ਪਹਾੜ ਅਸਲੀਅਤ ਦੇ ਵਿੱਚ ਦੇਖ ਲਏ। ਅਤੇ ਇੱਥੇ ਜਿਹੜਾ ਟੈਂਪਰੇਚਰ ਆ, ਟੈਂਪਰੇਚਰ ਵੀ ਕਾਫੀ ਘੱਟ ਆ। ਥੱਲੇ ਦੀ ਕੋਟੀ ਪਾਈ ਆ, ਉੱਪਰ ਦੀ ਜੈਕਟ ਪਾਈ ਆ ਅਤੇ ਫਿਰ ਥੱਲੇ ਦੀ ਪਜਾਮੀ ਪਾਈ ਆ ਅਤੇ ਪੈਰਾਂ ਨੂੰ ਜਰਾਬਾਂ ਪਾਈਆਂ ਨੇ, ਤਾਂ ਇਸ ਠੰਡ ਨੂੰ ਰੁਕ ਰਹੀ ਆ ਇਹ ਠੰਡ। ਜੁਲਾਈ ਮਹੀਨੇ ਦੇ ਵਿੱਚ ਵੀ ਤੁਸੀਂ ਦੇਖ ਲਓ ਵੀ ਇਹੋ ਜਿਹੀ ਠੰਡ ਆ। ਅਤੇ ਸਾਹਮਣੇ ਰੇਤਾ, ਰੇਤ ਦਾ ਬਹੁਤ ਵੱਡਾ ਮੈਦਾਨ ਆ।
ਤੇ ਇਹ ਜਿਹੜਾ ਰੇਤਾ ਵਾ, ਇਹ ਇੰਨਾ ਵਧੀਆ ਰੇਤਾ ਕਿ ਤੁਸੀਂ Nubra ਵਾਲੇ ਬਲੌਗ ਦੇ ਵਿੱਚ ਮੈਨੂੰ ਦੇਖ ਸਕਦੇ ਹੋ ਇਹਦੇ ਵਿੱਚ। ਤੇ ਇਹ ਜਿਹੜੇ ਗੋਲ ਗੋਲ ਘੁਮਾਉਂਦੇ ਆ, ਇਹ ਜਿਵੇਂ ਆਪਾਂ ਮਾਲਾ ਜਪਦੇ ਆ ਉਸੇ ਤਰੀਕੇ ਇਹਨਾਂ ਨੂੰ ਗੋਲ ਗੋਲ ਘੁਮਾਉਂਦੇ ਆ। ਤੇ ਆਪਾਂ ਬੱਚਿਆਂ ਨਾਲ ਕਰੀਏ ਗੱਲਬਾਤ।
नहीं, सबको सब स्कूल में से आना है सब बच्चों को।
अच्छा, सब बच्चों को आना।
हाँ जी।
पर अभी तो बारिश हो गई है ना।
हाँ।
चलो
ओके बेटा।
Thank you ਬੇਟਾ। ਇਹਨਾਂ ਕੁਝ ਨਹੀਂ ਉੱਗਦਾ। ਇਹ ਪਹਾੜਾਂ ਦੀ ਇੱਕ ਤਾਂ ਹਾਈਟ ਜ਼ਿਆਦਾ ਹੋਣ ਕਰਕੇ, ਦੂਜੇ ਇਹ ਬਿਲਕੁਲ ਪਥਰੀਲੇ ਆ। ਤੇ ਉਹ Monastery ਤੇ ਆ ਇਧਰੋਂ ਬੁੱਧ ਜੀ ਦਾ ਬੁੱਤ। ਤੁਰ ਕੇ ਜਾਣਾ ਪੈਣਾ, ਆਪਣੀ ਕਾਰ ਖੜੀ ਆ ਉਹ ਥੱਲੇ। ਇਹ ਇਹਨਾਂ ਦੇ ਘਰ
ਆਪਾਂ ਗੱਲ ਕਰਦੇ ਸੀ ਗੁਰੂ ਨਾਨਕ ਦੇਵ ਜੀ ਚੌਦਾਂ ਸੌ ਉਣਹੱਤਰ ਦੇ ਵਿੱਚ ਉਹਨਾਂ ਦਾ ਜਨਮ ਹੋਇਆ ਤੇ ਆਪਣੀ ਤੀਜੀ ਉਦਾਸੀ ਜਿਹੜੀ ਸੀਗੀ ਉਹਨਾਂ ਦੀ ਪੰਦਰਾਂ ਸੌ ਚੌਦਾਂ ਤੋਂ ਪੰਦਰਾਂ ਸੌ ਅਠਾਰਾਂ 'ਚ ਇੱਥੇ ਆਏ ਸੀ।
ਚੌਦਾਂ ਸੌ ਤੇਤੀ ਦਾ
ਤੇ ਇੱਥੇ ਭਾਸ਼ਾ ਲਿਖੀ ਹੋਈ ਆ, ਆਪਾਂ ਪੁੱਛੀਏ ਬੱਚਿਆਂ ਨੂੰ ਵੀ ਕਿਹੜੀ ਭਾਸ਼ਾ ਲਿਖੀ ਹੋਈ।
ਇਹ ਇਹ ਕੌਣ ਸੀ ਲੈਂਗੁਏਜ ਹੈ? ਬੁੱਧਿਸ਼ ਜਾਂ ਤਿੱਬਤੀਅਨ ਬੋਲੇ ਜਾਂ ਬੁੱਧਿਸ਼ ਬੋਲੇ? Bodhi.
ਇੱਥੇ ਡਰੰਮ 'ਚ ਅੱਗ ਲੱਗੀ ਹੋਈ ਸੀਗੀ, ਜਾਂ ਸੇਕਦੇ ਹੋਣੇ ਆ ਜਾਂ ਫਿਰ ਵੇਸਟੇਜ ਆ ਜਿਹੜੀ ਉਹਨੂੰ ਸਾੜਦੇ ਹੋਣੇ ਆ, ਪਰ ਮੇਰੇ ਹਿਸਾਬ ਨਾਲ ਤਾਂ ਵਿੱਚ ਲੱਕੜਾਂ ਸੀਗੀਆਂ। ਤੇ ਹੌਲੀ ਹੌਲੀ ਮੀਂਹ ਪੈ ਰਿਹਾ ਤੇ ਸ਼ਾਰਟਕੱਟ ਰਾਹ।
ਇਹਨਾਂ ਪਹਾੜਾਂ 'ਚ ਜਦੋਂ ਆਉਣਾ ਤਾਂ ਆਹ ਦੇਖੋ ਦਸ ਲੀਟਰ ਪੈਟਰੋਲ ਚੱਕਿਆ ਹੋਇਆ ਇਹਨਾਂ ਨੇ। ਤੇ ਯੂਪੀ ਤੋਂ ਆਏ ਹੋਏ ਆ ਮੁੰਡੇ, ਤੇ ਦੋ ਜਣੇ ਆ ਆਪਾਂ ਨੂੰ ਰਾਹ 'ਚ ਉੱਤੇ ਜਾਂਦੇ ਸੀ ਮਿਲ ਕੇ ਲੰਘੇ ਆ, ਤੇ ਯੂਪੀ ਤੋਂ ਆਏ ਆ। ਆਹ ਪੈਟਰੋਲ ਐਂ ਰੱਖਣਾ ਪੈਂਦਾ। ਇਸੇ ਤਰੀਕੇ ਸਾਡੀ ਵੀ ਗੱਡੀ ਦੇ ਵਿੱਚ ਜਿਹੜਾ ਪੈਟਰੋਲ ਰੱਖਿਆ ਹੋਇਆ, ਅਸੀਂ ਵੀ ਟੈਂਕੀ ਇੱਥੋਂ ਫੁੱਲ ਕਰਾਈ, ਕਿਉਂਕਿ ਅਗਲੇ ਤਿੰਨ ਚਾਰ ਸੌ ਕਿਲੋਮੀਟਰ ਸ਼ਾਇਦ ਕੋਈ ਪੰਪ ਮਿਲੇ ਨਾ ਮਿਲੇ। ਜੇ ਕਹਿੰਦੇ ਤਾਂ ਹੈਗੇ ਆ ਵੀ ਹੈਗਾ ਵਾ ਪੰਪ, ਪਰ ਗੱਲ ਇਹ ਆ ਕੀ ਪਤਾ ਉੱਥੇ ਤੇਲ ਨਾ ਹੋਵੇ, ਫਿਰ ਮੁਸ਼ਕਲ ਆ। ਅਸੀਂ ਵੀ ਦਸ ਲੀਟਰ ਤੇਲ ਦੀ ਇੱਕ ਕੈਨੀ ਜਿਹੜੀ ਆ ਵਿੱਚ ਰੱਖੀ ਹੋਈ ਆ। ਚਲੋ ਆ ਗਿਆ ਮੱਟੋ, ਆ ਬੈਠੀ ਆ ਮੱਟੋ। ਉੱਪਰ ਉੱਪਰ ਫੰਕਸ਼ਨ ਹੈ।
ਮਹਾਤਮਾ ਬੁੱਧ ਜੀ ਦਾ ਜਿਹੜਾ ਬੁੱਤ ਆ, ਉੱਥੇ ਫੰਕਸ਼ਨ ਆ, ਕੁਰਸੀਆਂ ਲੱਗੀਆਂ ਹੋਈਆਂ ਸੀ ਜਿਵੇਂ ਕਿ ਤੁਸੀਂ ਵੀਡੀਓ 'ਚ ਦੇਖਿਆ। ਤੇ ਅੱਜ ਵੀ ਜਿਹੜੇ ਹੈਗੇ ਆ ਇਸ ਜਗ੍ਹਾ ਦੇ ਉੱਤੇ ਚੌਦਾਂ ਦਲਾਈ ਲਾਮਿਆਂ ਨੇ ਆਪਣੀ ਹਾਜ਼ਰੀ ਭਰੀ ਹੋਈ ਆ। ਇਸ ਕਰਕੇ ਇਹ ਵੀ ਬੜੀ ਪਵਿੱਤਰ ਜਗ੍ਹਾ ਤੇ ਹਰ ਧਰਮ ਦਾ ਸਤਿਕਾਰ ਕਰਨਾ ਚਾਹੀਦਾ, ਹਰ ਧਰਮ ਨੂੰ ਅੱਖਾਂ 'ਤੇ ਬਿਠਾਉਣਾ ਚਾਹੀਦਾ, ਇਹੀ ਅਸਲੀ ਸਿੱਖ ਦਾ ਧਰਮ ਆ। ਤੇ ਦੂਜੀ ਗੱਲ ਆ, ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਮਿਲਦੇ ਹਾਂ ਅਗਲੇ ਵਲੌਗ 'ਚ, ਕਰਦੇ ਹਾਂ ਅਗਲੀਆਂ ਗੱਲਾਂ। ਤੇ ਹਜੇ ਤੱਕ ਵੀ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਹਨੂੰ ਸਬਸਕ੍ਰਾਈਬ ਕਰੋ ਤੇ ਦਿਓ ਜੀ ਇਜਾਜ਼ਤ, ਧੰਨਵਾਦ। ਤੇ ਪੁਰਾਣੀਆਂ ਵੀਡੀਓ ਨੂੰ ਪਿਆਰ ਕਰਨ ਵਾਸਤੇ, ਪਿਆਰ ਦੇਣ ਵਾਸਤੇ ਤੁਹਾਡਾ ਦਿਲੋਂ ਬਹੁਤ ਬਹੁਤ ਧੰਨਵਾਦ। ਦਿਓ ਜੀ ਇਜਾਜ਼ਤ, ਧੰਨਵਾਦ।